ਇਹ ਵੀਡੀਓ ਵਿੱਚ ਵੇਖੋ ਤੁਸੀਂ ਮਿਰਚਾਂ ਦਾ ਕੁੱਟਾ, ਹਰੀ ਮਿਰਚ ਦਾ ਕੁੱਟਾ ਰਾਜਸਥਾਨ ਦੇ ਵਿੱਚ ਬਹੁਤ ਖਾਧਾ ਜਾਂਦਾ ਐ। ਅੱਜ ਇੱਕ ਨਵੀਂ ਰੈਸਪੀ ਵਿਖਾਉਂਦੇ ਆਂ ਤੁਹਾਨੂੰ, ਬਹੁਤ ਛੋਟੀ ਜਿਹੀ ਰੈਸਪੀ ਆ। ਦੇਖੋ, ਮਿਰਚਾਂ ਲਈਆਂ ਨੇ, ਲਸਣ ਲਿਆ ਏ ਤੇ ਮੇਥੇ ਲਏ ਨੇ ਭਿਉਂ ਕੇ, ਤੇ ਮਿਰਚਾਂ ਮੈਂ ਕੱਟ ਕਰ ਲਈਆਂ ਨੇ। ਤੇ ਆਓ ਹੁਣ ਆਪਾਂ ਕੁੱਟਾ ਬਣਾਈਏ। ਥੋੜ੍ਹਾ ਜਿਹਾ ਰਿਫਾਇੰਡ ਤੇਲ ਪਾ ਲਿਆ ਤੇ ਪਹਿਲਾਂ ਆਪਾਂ ਲਸਣ ਦੀਆਂ ਕਲੀਆਂ ਭੁੰਨ ਲਾਂਗੇ, ਫਿਰ ਥੋੜ੍ਹੀ ਜਿਹੀ ਹਿੰਗ ਪਾ ਲਵਾਂਗੇ, ਸਰ੍ਹੋਂ ਦੇ ਦਾਣੇ ਪਾ ਦਾਂਗੇ, ਜੀਰਾ, ਸੌਂਫ ਪਾ ਦਾਂਗੇ, ਜੀਰਾ ਪਾਵਾਂਗੇ, ਤਿਲ ਪਾ ਦਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਉੱਤੋਂ ਆਪਾਂ ਮਿਰਚਾਂ ਪਾ ਦਾਂਗੇ, ਠੀਕ ਐ। ਇਹਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ, ਕਿਉਂਕਿ ਮਿਰਚਾਂ ਜਿਹੜੀਆਂ ਆ ਪੋਲੀਆਂ ਹੋਣੀਆਂ ਬਹੁਤ ਜ਼ਰੂਰੀ ਆ ਤੇ ਕੁੱਟਾ ਬਣਦਾ ਬਹੁਤ ਸਵਾਦ ਆ। ਤੇ ਇਹ ਚੀਜ਼ਾਂ ਪਾਓਗੇ ਤੇ ਕੁੱਟਾ ਤੁਸੀਂ ਮਜ਼ੇ ਨਾਲ ਖਾਓਗੇ। ਵੱਡੀ ਵੀਡੀਓ ਮੈਂ ਪਾ ਰੱਖੀ ਆ, ਜੇ ਬਹੁਤ ਚੰਗੀ ਤਰ੍ਹਾਂ ਸਿੱਖਣਾ ਐ ਬਣਾਉਣਾ ਤੇ ਵੱਡੀ ਵੀਡੀਓ RIAR FOOD ਤੇ ਮੈਂ ਪਾ ਰੱਖੀ ਆ। ਇਹ ਨਮਕ ਪਾਇਆ ਏ, ਇਹ ਜੀਰਾ ਪਾਇਆ ਏ ਸਾਬਤ, ਧਨੀਆ ਪਾਊਡਰ ਪਾਇਆ ਏ, ਹਲਦੀ ਪਾਈ ਏ, ਇਹ ਆਹ ਪਾਇਆ ਆਪਣਾ ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ। ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲਵਾਂਗੇ। 2 ਕੁ ਮਿੰਟ ਮੈਂ ਭੁੰਨੀਆਂ, ਜ਼ਿਆਦਾ ਨਹੀਂ ਭੁੰਨੀਆਂ ਮਿਰਚਾਂ, ਤੇ ਕੂਲੀਆਂ ਹੋ ਗਈਆਂ ਨੇ। ਹੁਣ ਮੈਂ ਇਹਨਾਂ ਨੂੰ ਡੰਡੇ ਕੂੰਡੇ ਕੁੱਟ ਲਵਾਂਗੀ। ਤੇ ਦੇਖੋ ਕਿੱਡਾ ਸੋਹਣਾ ਪੇਸਟ ਬਣ ਗਿਆ ਇਹਨਾਂ ਦਾ। ਹੁਣ ਮੈਂ ਬਾਹਰ ਕੱਢ ਲਵਾਂਗੀ ਕੂੰਡੇ ਚੋਂ। ਮਿਕਸੀ ਦੇ ਵਿੱਚ ਨਾ ਬਣਾ ਤੇ ਲਈਦਾ, ਮਿਕਸੀ ਜਿਹੜੀ ਬਹੁਤਾ ਪੀਹ ਦਿੰਦੀ ਏ, ਇਸ ਕਰਕੇ ਮੈਂ ਕੂੰਡੇ ਡੰਡੇ ਵਾਲਾ ਹੀ ਜਿਹੜਾ ਕੁੱਟਾ ਆ ਉਹਨੂੰ ਪਸੰਦ ਕੀਤਾ ਏ। ਤੇ ਆਹ ਦੇਖੋ, ਮੈਂ ਥੋੜ੍ਹੀ ਜਿਹੀ ਹਲਦੀ ਪਾਈ ਆ, ਤੇਲ ਇੰਨਾ ਗਰਮ ਨਹੀਂ ਸੀ ਹੈਗਾ। ਇਹ ਕਲਰ ਤਾਂ ਦਊਗੀ, ਜੇ ਬਹੁਤ ਤੇਲ ਗਰਮ ਹੁੰਦਾ ਤੇ ਹਲਦੀ ਨੇ ਸੜ ਕੇ ਕਾਲਾ ਕਲਰ ਕਰ ਦੇਣਾ ਸੀ। ਇਸ ਕਰਕੇ ਤੇਲ ਹਿਸਾਬ ਦਾ ਗਰਮ ਕੀਤਾ ਏ। ਵਿੱਚ ਮੈਂ ਪਾ ਤੇ ਮੇਥੇ ਤੇ ਹੁਣ ਮੈਂ ਹੋਰ ਮਸਾਲੇ ਪਾਵਾਂਗੀ। ਇਹ ਆਮਚੂਰਾ ਪਾ ਰਹੀ ਹਾਂ 1.5 ਚਮਚਾ ਮੈਂ, ਖਟਿਆਈ ਵਾਸਤੇ ਜ਼ਰੂਰੀ ਚਾਹੀਦਾ ਏ। ਚੀਨੀ ਦਾ 2 ਚਮਚੇ ਪਾਏ ਆ ਨਿੱਕੇ ਨਿੱਕੇ, ਕਿਉਂਕਿ ਇਹਨਾਂ ਨਾਲ ਟੇਸਟ ਬੜਾ ਵੱਧਦਾ ਏ। ਖੱਟੇ ਮਿੱਠੇ, ਜਿਹੜਾ ਖੱਟਾ ਮਿੱਠਾ ਬਣਦਾ, ਬੜਾ ਵਧੀਆ ਜਿਹਾ ਬਣਦਾ ਇਹ। ਹੁਣ ਨਿੰਬੂ ਨਿਚੋੜ ਦਾਂਗੇ ਉੱਤੇ ਤੇ ਕੁੱਟਾ ਸਾਡਾ ਤਕਰੀਬਨ ਹੀ ਤਿਆਰ ਹੋ ਗਿਆ ਏ। ਤੇ ਤੰਦੂਰ ਦੀ ਰੋਟੀ ਜਾਂ ਪੂੜੀਆਂ ਜਾਂ ਦੂਜੀ ਰੋਟੀ, ਦਾਲ ਚੌਲ, ਹਰ ਇੱਕ ਚੀਜ਼ ਨਾਲ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ, ਬੜਾ ਮਜ਼ਾ ਲੈ ਸਕਦੇ ਹਾਂ। ਇਹਦੇ ਨਾਲ ਇੱਕ ਗੱਲ ਆ ਕਿ ਦੋ ਰੋਟੀਆਂ ਵੱਧ ਖਾਧੀਆਂ ਜਾਂਦੀਆਂ, ਇਹ ਮੇਰਾ ਕਹਿਣਾ ਆ। ਆਹ ਦੇਖੋ ਜੀ, ਕੁੱਟਾ ਹੋ ਗਿਆ ਤਿਆਰ।